ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿੱਧਰ ਬਿਜ਼ੀ ਹੋ? ਅੱਜ ਤੇ ਤੁਸੀਂ ਧਿਆਨ ਹੀ ਨਹੀਂ ਦਿੰਦੇ ਕੌਣ ਆਇਆ ਕੌਣ ਗਿਆ।
ਅੱਜ ਨਾ ਚੰਗੀ ਗੱਲ ਆਪਾਂ ਵੀਡੀਓ ਬਣਾਉਣ ਲੱਗ ਗਏ ਆ ਤੇ ਅੱਜ ਕੁਝ ਦਿਖਾਉਣਾ ਨਹੀਂ ਹੈ ਤੁਹਾਨੂੰ। ਐਕਚੁਅਲੀ ਦਿਖਾਈ ਤੇ ਜਾਂਦੇ ਆ ਰੋਜ਼ ਹੀ। ਅੱਜ ਤੁਹਾਨੂੰ ਇਹ ਦੱਸਣ ਲੱਗੇ ਕਿ ਇੱਕ ਮਾਣ ਵਾਲੀ ਗੱਲ ਹੀ ਹੈ ਕਿ ਸਾਡੇ ਤੇ ਨਾ ਇੱਕ ਪੂਰੀ ਜ਼ਿੰਮੇਵਾਰੀ ਇੱਕ ਬ੍ਰਾਈਡ ਦੇ, ਬ੍ਰਾਈਡ ਨਹੀਂ, ਮੁੰਡੇ ਵਾਲਿਆਂ ਵੱਲੋਂ, ਠੀਕ ਹੈ। ਉਹ ਸਾਰੇ ਕੱਪੜੇ ਚਾਹੇ ਬ੍ਰਾਈਡ ਦੇ ਹੈ, ਚਾਹੇ ਉਹਨਾਂ ਦੇ ਆਪਣੇ ਹੈ ਹਨਾ, ਉਹਨਾਂ ਦੀਆਂ ਨਨਾਨਾ ਦੇ ਐਂਡ ਆਲ ਸਭ, ਉਹ ਸਾਰੇ ਸਾਡੇ ਕੋਲ ਤਿਆਰ ਕਰਾ ਰਹੇ ਨੇ। ਉਹਦੀ ਕਿਰਪਾ ਕਿ ਉਹਨਾਂ ਦਾ ਮੈਨੂੰ ਹੋਇਆ ਕਿੱਦਾਂ ਸੀ ਸਟਾਰਟ, ਉਹਨਾਂ ਨੇ ਮੈਨੂੰ ਇੱਕ ਲਹਿੰਗੇ ਦਾ ਡਿਜ਼ਾਈਨ ਭੇਜਿਆ ਸੀਗਾ ਕਿ ਅਸੀਂ ਇਸ ਰੈਡੀ ਕਰਾਉਣਾ ਹੈ ਹਨਾ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਦੀਦੀ ਆ ਇੰਨਾ ਹੈਵੀ ਲਹਿੰਗਾ ਤੁਸੀਂ ਰੈਡੀ ਕਰਾਉਣ ਲੱਗੇ ਜੇ ਤੇ ਇਹ ਰੈਡੀ ਕਰਵਾ ਕੇ ਬਾਅਦ ਚ ਪੈਣਾ? ਫਿਰ ਸੋਚਣ ਲੱਗ ਗਏ ਤੇ ਮੈਂ ਕਿਹਾ ਕੋਸਟਿੰਗ ਇਹਦੀ ਲੱਖ ਤੋਂ ਉੱਪਰ ਹੋ ਜਾਣੀ ਹੈ। ਫਿਰ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਮੇਰੇ ਤੇ ਛੱਡੋ ਤੇ ਆ ਥੋੜਾ ਜਿਹਾ ਲਾਗਿਓ ਵਿਖਾਓ। ਉਹਨਾਂ ਨੂੰ ਇੰਨੀਆਂ ਅਸੀਂ ਵਧੀਆ ਚੀਜ਼ਾਂ ਉਹਨਾਂ ਦੇ ਅੱਗੇ ਆਪਸ਼ਨਸ ਰੱਖਤੀਆਂ ਨਾ, ਤੇ ਉਹ ਪਤਾ ਨਹੀਂ ਕਿੰਨੀ ਵਾਰੀ ਤੇ ਉਹਨਾਂ ਨੇ ਪਹਿਲਾਂ thank you ਕੀਤਾ ਤੇ ਆਪਾਂ ਉਹਨਾਂ ਦੇ ਮਤਲਬ ਇੱਕ ਡੇਢ ਲੱਖ ਦੇ ਵਿੱਚ ਪਤਾ ਨਹੀਂ ਕਿੰਨੇ ਹੋਰ ਸੂਟ ਵੀ ਉਹਨਾਂ ਨੂੰ ਜਿੰਨੇ ਚੋਂ ਇੱਕ ਲਹਿੰਗਾ ਬਣਾਉਣ ਨੂੰ ਪੈਂਦੇ ਸੀਗੇ। ਆਪਾਂ ਉਹਨਾਂ ਦਾ ਬੜਾ ਆਹ ਸਾਰੇ ਲਿਫਾਫੇ ਨਾ ਐਕਚੁਅਲੀ ਸਭ ਉਹਨਾਂ ਦੇ ਹੀ ਭਰੇ ਪਏ ਆ, ਉੱਪਰ ਵੀ ਇੱਥੇ ਵੀ ਸਾਰੇ। ਇਹ ਹੁਣ ਡਾਏ ਹੋਣੇ ਆ, ਕਈ ਸਟਿਚ ਹੋਣੇ ਆ। ਮੇਨ ਚੀਜ਼ ਹੁਣ ਹੈਗੀ ਹੈ ਤੁਸੀਂ ਡਾਏ ਵੀ ਕਰਾਓ, ਕੱਪੜਾ ਵੀ ਲਓ, ਡਿਜ਼ਾਈਨਿੰਗ ਵੀ ਕਰਵਾਓ। ਤੇ ਡਿਜ਼ਾਈਨਿੰਗ ਤੁਹਾਨੂੰ ਪਤਾ ਹੈ ਜੀ ਆਪਾਂ ਕਾਪੀ ਨਹੀਂ ਕਰਦੇ, Bend The Trend ਕਾਪੀ ਨਹੀਂ ਕਰਦਾ ਕਿਸੇ ਨੂੰ, ਖੁਦ ਕ੍ਰੀਏਟ ਕਰੀਦੀ ਹੈ। ਤੇ ਇੱਕ ਅਸੀਂ ਆਪਣੀ ਹੱਕ ਦੀ ਖਾਂਦੇ, ਐਵੇਂ ਨਹੀਂ ਕਿਸੇ ਨੂੰ ਹੁੰਦਾ ਨਾ ਵੀ ਗਲਤ ਗਾਈਡ ਕਰਕੇ ਅਸੀਂ ਕਹੀਏ ਅਸੀਂ ਬਹੁਤ ਪ੍ਰੋਫਿਟ ਖਾ ਕੇ ਕਿੱਥੇ ਜਾਣਾ, ਇੱਥੇ ਹੀ ਰਹਿਣਾ। ਤੇ ਠੀਕ ਹੈ, ਸੋ ਸਾਡੇ ਤੇ ਤੁਸੀਂ ਟਰਸਟ ਕਰਕੇ ਸਾਨੂੰ ਆਰਡਰ ਦੇ ਸਕਦੇ ਹੋ, ਬਟ ਇੱਕ ਬੇਨਤੀ ਹੱਥ ਜੋੜ ਕੇ, ਦੋ ਟਾਈਮਲੀ ਲੇਟ ਕਰੋਗੇ ਤੇ ਫਿਰ ਉਹ ਕਾਹਲੀ ਵਾਲਾ ਕੰਮ ਵੈਸੇ ਅਸੀਂ ਅਵੋਇਡ ਕਰਦੇ ਹਾਂ, ਫੜਦੇ ਨਹੀਂ ਆ ਕਾਹਲੀ ਵਾਲਾ ਕੰਮ। ਸੋ ਖੁੱਲੇ ਟਾਈਮ ਨਾਲ ਅਗਰ ਹੱਲੇ ਵੀ ਕਿਸੇ ਦੀਆਂ ਹੋਰ ਬੁਕਿੰਗਸ ਹੈਗੀਆਂ, ਆਲਰੇਡੀ ਦੋ ਤਿੰਨ ਚੱਲ ਰਹੀਆਂ ਨੇ, ਠੀਕ ਹੈ ਜੀ। ਇਹ ਹੁਣ ਥੋੜਾ ਨੀਅਰੈਸਟ ਵਾਲਾ ਹੈਗਾ ਸੀਗਾ ਇਵੈਂਟ, ਉਹਦੇ ਹਿਸਾਬ ਨਾਲ ਹੁਣ ਅਸੀਂ ਉਹਨਾਂ ਦੇ ਵੀ ਥੀਮ ਹੈਗੇ ਨੇ, ਜਾਗੋ ਤੇ ਕੁਛ ਹੈ, ਜੁੱਤੀਆਂ ਵੀ ਬਣਨੀਆਂ ਨੇ, ਉਹ ਵੀ ਬਣਨਗੀਆਂ ਤੇ ਦੱਸਾਂਗੇ ਤੁਹਾਨੂੰ। ਸੋ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਸਾਨੂੰ ਮੌਕਾ ਦੇ ਸਕਦੇ ਹੋ, ਬਿਲਕੁਲ ਪਾਕਟ ਫਰੈਂਡਲੀ ਤੁਹਾਡੇ ਹਿਸਾਬ ਦੇ ਨਾਲ ਸਾਰਾ ਕੁਝ ਬਣੇਗਾ ਜੀ, ਠੀਕ ਹੈ। ਡਿਜ਼ਾਈਨਿੰਗ ਹਟ ਕੇ ਹੀ ਹੋਏਗੀ, ਕੁਝ ਤੇ ਹਟ ਕੇ ਹੋਏਗਾ।
ਬਾਕੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਭੈਣ ਸਾਨੂੰ ਸਾਰਿਆਂ ਨੂੰ ਭੁੱਲ ਕੇ ਆਪਣੇ ਆਰਡਰ ਤੇ ਆਪਣੇ ਮਿਹਨਤ ਤੇ ਲੱਗੇ ਹੋਏ ਨੇ ਕਿ ਉਹਨਾਂ ਦਾ ਵਿਆਹ ਜਿਹੜਾ ਹੈ ਉਹ ਹੋਰ ਸਪੈਸ਼ਲ ਬਣਾਇਆ ਜਾਵੇ, ਕਿ ਉਹਨਾਂ ਨੂੰ ਸਾਰੇ ਪੁੱਛਣ ਕਿ ਇਹ ਕਿੱਥੋਂ ਰੈਡੀ ਕਰਵਾਇਆ।
ਹਾਂ, ਟੈਨਸ਼ਨ ਸਾਰੀ ਸਾਡੀ। ਤੇ ਫੇਰ ਉਹ ਕਹਿਣ ਜੀ Bend the Trend with Style boutique from Amritsar Majitha Road.
From Amritsar.
ਸਾਡੀ ਸਪੋਰਟ ਮਿਲ ਰਹੀ ਹੈ ਤਾਂ ਹੀ ਇੰਨਾ ਜ਼ਿਆਦਾ ਮਿਹਨਤ ਨਾਲ ਕੰਮ ਕਰਨ ਨੂੰ ਦਿਲ ਕਰਦਾ। ਪਲੱਸ ਸਾਡੀ ਆਦਤ ਵੀ ਹੈ ਕਿ ਮਿਹਨਤ ਨਾਲ ਹੀ ਕੰਮ ਕਰੀਦੇ, ਕਿਰਤ ਕਰਨੀ ਹੈ ਤੇ ਦਿਲ ਲਾ ਕੇ ਕਰੀਏ, ਹਨਾ। ਸੋ ਅਗਲੇ ਨੂੰ ਆਊਟਪੁੱਟ ਗੁੱਡ ਮਿਲ ਜੇ।
ਨਹੀਂ ਆ ਕਿ ਮਤਲਬ ਮੋਟੀ ਮੋਟੀ ਜੀ ਗੱਲ ਸਮਝਾ ਦਈਏ ਕਿ ਜਿੱਦਾਂ ਅੱਗੇ ਆਉਣ ਵਾਲੇ ਟਾਈਮ ਵਿੱਚ ਕਾਫੀ ਵਿਆਹ ਸ਼ਾਦੀਆਂ ਪ੍ਰੋਗਰਾਮ ਫੰਕਸ਼ਨ ਆ ਰਹੇ ਆ, ਤੁਸੀਂ ਆਪਣੀ ਚੋਇਸ ਦਾ ਵੀ ਰੈਡੀ ਕਰਵਾ ਸਕਦੇ ਹੋ।
ਥੀਮ ਵੀ ਕਰਦੇ ਹਾਂ ਆਪਾਂ।
ਬਾਕੀ ਸਾਡੇ ਇੱਥੇ ਤੇ ਰੈਡੀ ਜਿਹੜਾ ਸਮ ਪਿਆ ਹੋਇਆ ਮਟੀਰੀਅਲ ਸਮਾਨ ਜੋ ਵੀ ਆ, ਉਹ ਤੇ ਤੁਸੀਂ ਮੁੜ ਕੇ ਜਾਣ ਵਾਲੀ ਗੱਲ ਛੱਡ ਹੀ ਦਿਓ ਨਾ। ਤੁਸੀਂ ਨਾਰਮਲੀ ਇਹਨਾਂ ਨੂੰ ਮਿਲਣ ਵੀ ਆਓਗੇ ਤੇ ਤੁਸੀਂ ਸ਼ਾਪਿੰਗ ਕਰਕੇ ਜਾਓਗੇ।
ਇਹ ਮੈਂ ਆਪਣਾ ਖੁਦ ਦਾ ਐਕਸਪੀਰੀਅੰਸ ਦੱਸਦੀ ਪਈ ਆ।
ਇਹ ਭੈਣ ਜਦੋਂ ਆਂਦੀ, ਦੀਦੀ ਅੱਜ ਮੈਂ ਕੋਈ ਸੂਟ ਨਹੀਂ ਲੈਣਾ, ਉਹ ਐਵਰੀ ਟਾਈਮ ਕੁਝ ਨਵਾਂ ਲੈ ਕੇ ਸਵਾ ਕੇ ਫੇਰ, ਦੀਦੀ ਤੁਸੀਂ ਮੈਨੂੰ ਫੇਰ ਸੂਟਾਂ ਵੱਲ ਕਰ ਹੀ ਦਿੱਤਾ।
ਮੈਂ ਅੰਦਰ ਐਂਟਰ ਹੁੰਦਿਆਂ ਸਾਰੀ ਕਹਿੰਦੀ ਆ ਕਿ ਅੱਜ ਮੈਨੂੰ ਰੋਕ ਲਿਓ ਬਸ, ਬਟ ਨਹੀਂ ਨਹੀਂ ਰੁਕਿਆ ਜਾਂਦਾ।
ਰੁਕਿਆ ਨਹੀਂ ਜਾਂਦਾ।
ਤੇ ਚਲੋ ਆਪਾਂ ਜ਼ਿਆਦਾ ਤੁਹਾਨੂੰ ਬੋਰ ਨਹੀਂ ਕਰਦੇ। ਮੈਂ ਲਾਸਟ ਤੇ ਇਹੀ ਕਹੂੰਗੀ ਕਿ ਆਪਣੇ ਇਵੈਂਟ ਨੂੰ, ਆਪਣੇ ਫੰਕਸ਼ਨ ਨੂੰ, ਮੈਰਿਜ ਨੂੰ ਹੋਰ ਵੀ ਸਪੈਸ਼ਲ ਬਣਾਉਣ ਲਈ ਸਾਡੇ ਨਾਲ ਕੰਟੈਕਟ ਕਰੋ, ਆਪਣੇ ਡਿਜ਼ਾਈਨ ਰੈਡੀ ਕਰਵਾਓ, ਸਾਡੇ ਕੋਲੋਂ ਕਰਵਾਓ, ਜਿੱਥੋਂ ਵੀ ਕਰਵਾਓ ਤੇ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ ਰਹੋ ਜੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।